ਆਧਾਰ ਬੜਾ ਸਪਸ਼ਟ ਹੈ। ਕਨਸਟੀਟਿਊਸ਼ਨ ਨੂੰ ਫਾਲੋ ਕਰਨਾ ਹੈ ਜਾਂ ਅਸੀਂ ਪੋਲੀਟੀਕਲ ਅਫੀਲੀਏਸ਼ਨਸ ਨੂੰ ਫਾਲੋ ਕਰਨਾ ਹੈ, ਇਹ ਸਭ ਤੋਂ ਵੱਡਾ ਮੁੱਦਾ ਹੈ ਇਸ ਹਾਈ ਕੋਰਟ ਦੇ ਵਿੱਚ, ਜਿਹੜਾ ਮੈਂ ਇਸ ਰਿਟ ਦੇ ਵਿੱਚ ਉਠਾਇਆ। ਔਰ ਇਹ ਇੱਕ ਉਹ ਚੀਜ਼ ਹੈ, ਮੈਨੂੰ ਇੱਕ ਮਾਨਯੋਗ ਸੁਪਰੀਮ ਕੋਰਟ ਦਾ ਆਰਡਰ ਅੱਠ ਦਸੰਬਰ ਦਾ ਦੇਖਣ ਨੂੰ ਮਿਲਿਆ, ਜੇ ਮੈਂ ਗਲਤੀ ਨਹੀਂ ਕਰਦਾ। ਉਹਦੇ ਵਿੱਚ ਇਹੀ ਮਨਿੰਦਰਜੀਤ ਸਿੰਘ ਬੇਦੀ ਜੀ ਐਡਵੋਕੇਟ ਜਨਰਲ ਪੰਜਾਬ ਦੇ ਨਾਲ, ਗੁਰਮਿੰਦਰ ਸਿੰਘ ਗੈਰੀ ਦੇ ਨਾਲ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੇਸ਼ ਹੋਏ ਨੇ। ਜਦੋਂ ਐਡਵੋਕੇਟ ਜਨਰਲ ਸਾਹਿਬ ਪੇਸ਼ ਹੋ ਰਹੇ ਨੇ ਤੇ ਫਿਰ ਉਹਨਾਂ ਨੂੰ ਇਹਨਾਂ ਨੇ ਅਸਿਸਟ ਕੀਤਾ ਹੈ ਜਾਂ ਇਹਨਾਂ ਨੇ ਕੀ ਕੰਟਰੀਬਿਊਸ਼ਨ ਦਿੱਤੀ ਹੈ ਜਾਂ ਇੱਕ ਪਰਫਾਰਮਾ ਜਿਹੜੀ ਹੈ ਪ੍ਰੈਜ਼ੈਂਸ ਲਗਾਈ ਹੈ, ਕਿਉਂਕਿ ਉਸ ਆਰਡਰ ਦੇ ਵਿੱਚ ਇਹਨਾਂ ਦੀਆਂ ਕੋਈ ਦਲੀਲਾਂ ਮੈਨੂੰ ਦੇਖਣ ਵਿੱਚ ਨਹੀਂ ਮਿਲੀਆਂ। ਮੈਂ ਇਹ ਮੰਨ ਕੇ ਚੱਲਦਾ ਹਾਂ ਕਿ ਐਡਵੋਕੇਟ ਜਨਰਲ ਕੋਲ ਇੰਨੀ ਕੰਪੀਟੈਂਸੀ ਹੋਣੀ ਚਾਹੀਦੀ ਹੈ, ਜਿਹੜਾ ਕਿ ਐਡਵੋਕੇਟ ਜਨਰਲ ਪੰਜਾਬ ਦਾ, ਸਟੇਟ ਦਾ ਚਿਹਰਾ ਮੋਹਰਾ ਹੈ। ਹਰ ਐਡਵੋਕੇਟ ਜਨਰਲ ਜਿਹੜਾ ਹਰ ਸਟੇਟ ਦਾ ਚਿਹਰਾ ਮੋਹਰਾ ਹੁੰਦਾ, ਜਿਸ ਨੇ ਲੋਕ ਹਿੱਤ ਦੀ ਰਾਖੀ ਕਰਨੀ ਹੁੰਦੀ ਹੈ, ਨਾ ਕਿ ਰਾਜਨੀਤਿਕ ਹਿੱਤ ਦੀ। ਇਹ ਮੈਂ ਮੁੱਦਾ ਉਠਾਇਆ ਇਹਦੇ ਵਿੱਚ।
ਠੀਕ ਹੈ।